ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਵਿਸ਼ੇਸ਼ਣ ਦੀ ਪਰਿਭਾਸ਼ਾ ਅਤੇ ਵਿਸ਼ੇਸ਼ਣ ਦੀਆਂ ਕਿਸਮਾਂ। ਹਾਂਜੀ, ਜਿਹੜੇ ਵੀ ਸਟੂਡੈਂਟ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਪੰਜਾਬ ਸਰਕਾਰ ਨੇ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਲਈ ਪੰਜਾਬੀ ਐਲੀਜੀਬਿਲਿਟੀ ਟੈਸਟ ਜ਼ਰੂਰੀ ਕਰ ਦਿੱਤਾ। ਪਰ ਜੋ ਟੌਪਿਕ ਦੀ ਕਲਾਸ ਆਪਣੀ 3 ਵਜੇ ਹੁੰਦੀ ਹੈ, 3 ਵਜੇ ਕਲਾਸ ਲੱਗਦੀ ਆ, ਠੀਕ ਹੈ, ਤੇ ਇਹ ਜਿਹੜੀ ਕਲਾਸ ਲੱਗਦੀ ਹੈ ਇਹ ਉਸ ਟੌਪਿਕ ਦੀ ਲੱਗਦੀ ਹੈ ਜਿਹੜੇ ਕਿ ਪੇਪਰ A ਤੇ ਪੇਪਰ B ਦੋਨਾਂ ਦੇ ਲਈ ਹੀ ਇੰਪੋਰਟੈਂਟ ਟੌਪਿਕ ਨੇ। ਤੇ ਪੇਪਰ A ਨੂੰ ਜਦੋਂ ਦੇਖਿਆ ਗਿਆ ਕਿ ਹੁਣ ਤੱਕ ਪੇਪਰ A ਜਿੰਨੇ ਵੀ ਹੋਏ ਆ, ਮਤਲਬ ਕਲਰਕ ਦਾ ਪੇਪਰ ਹੋਇਆ, ਸਟੈਨੋ ਦਾ ਪੇਪਰ ਹੋਇਆ, ਉਸ ਤੋਂ ਪਹਿਲਾਂ ਵੀ ਇੱਕ ਪੇਪਰ ਹੋਇਆ ਵਾ, ਤੇ ਇਹਨਾਂ ਪੇਪਰਾਂ ਤੋਂ ਪਹਿਲਾਂ ਜਿਹੜਾ ਪੰਜਾਬੀ ਐਲੀਜੀਬਿਲਿਟੀ ਟੈਸਟ ਹੋਇਆ ਉਹਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚ ਜਿਹੜੇ MCQ ਆ ਉਹ ਪੁੱਛੇ ਜਾ ਰਹੇ ਨੇ। ਵਿਸ਼ੇਸ਼ਣ ਦੀਆਂ ਕਿਸਮਾਂ ਲਗਾ ਲਓ ਜਾਂ ਕਿਸੇ ਵੀ ਸ਼ਬਦ ਦੇ ਭੇਦ ਦੀਆਂ ਕਿਸਮਾਂ ਦੇ ਵਿੱਚੋਂ ਅੱਗੇ ਦੀ ਅੱਗੇ ਬਹੁਤ ਡਿਟੇਲ ਦੇ ਵਿੱਚੋਂ ਪੇਪਰ ਆ ਰਿਹਾ ਵਾ। ਤਾਂ ਇਸ ਕਰਕੇ ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਕਰਵਾਉਣ ਦੇ ਲਈ ਟੌਪਿਕ ਸ਼ੁਰੂ ਕੀਤੇ ਆ ਜਿਹੜੇ ਅਸੀਂ ਸਾਰੇ ਦੇ ਸਾਰੇ ਹੀ ਕਵਰ ਕਰਨ ਵਾਲੇ ਆ, ਠੀਕ ਹੈ। ਡਿਟੇਲ ਦੇ ਵਿੱਚ ਕਰਨ ਦਾ ਕੀ ਮੀਨਿੰਗ ਆ, ਤਾਂ ਜੋ ਤੁਸੀਂ ਨੋਟਸ ਬਣਾ ਲਓ, ਪੇਪਰ ਦੇ ਵਿੱਚ ਇੱਕ ਦਿਨ ਜਾਣ ਤੋਂ ਪਹਿਲਾਂ ਜ਼ਰੂਰ ਰਿਵਾਈਜ਼ ਕਰੋ। ਟਾਈਪਸ ਦੇਖੋ ਕਿ ਕਿਹਦੀਆਂ ਕਿੰਨੀਆਂ ਟਾਈਪਸ ਨੇ, ਅੱਗੇ ਉਹਦੀਆਂ ਕੋਈ ਟਾਈਪਸ ਹੈ ਜਾਂ ਅੱਗੇ ਉਹਦੀ ਕੀ ਡੈਫੀਨੇਸ਼ਨ ਆ, ਕੀ ਉਹਦੇ ਵਿੱਚੋਂ ਕੁਝ ਪੁੱਛਿਆ ਜਾ ਸਕਦਾ। ਇਸ ਕਿਉਂਕਿ ਤੁਹਾਡੇ ਕੋਲ ਪੇਪਰ B ਤੋਂ ਵੀ ਜ਼ਿਆਦਾ ਇੰਪੋਰਟੈਂਟ ਆ ਹੁਣ ਪੇਪਰ A। ਇਹਦੇ ਵਿੱਚੋਂ ਜੇਕਰ ਤੁਸੀਂ 50% ਨੰਬਰ ਲਵੋਗੇ ਫੇਰ ਹੀ ਤੁਸੀਂ ਅੱਗੇ ਜਾ ਕੇ ਆ ਪੇਪਰ B ਲਈ ਕੁਆਲੀਫਾਈ ਮੰਨੇ ਜਾਓਗੇ। ਪੇਪਰ ਵੀ ਫੇਰ ਉਹਨਾਂ ਸਟੂਡੈਂਟਸ ਦਾ ਹੀ ਚੈੱਕ ਹੋਣਾ ਜਿਨ੍ਹਾਂ ਦਾ ਪੇਪਰ A ਦੇ ਵਿੱਚੋਂ 50% ਨੰਬਰ ਹੋਣਗੇ, ਬਾਕੀ ਸਟੂਡੈਂਟਸ ਦਾ ਚੈੱਕ ਵੀ ਨਹੀਂ ਹੋਵੇਗਾ, ਠੀਕ ਹੈ। ਤਾਂ ਇਸ ਗੱਲ ਦਾ ਤੁਸੀਂ ਧਿਆਨ ਰੱਖੋ। ਹੁਣ ਤੁਸੀਂ ਆਪਣੇ ਨੋਟਸ ਨਾਲ ਦੀ ਨਾਲ ਜ਼ਰੂਰ ਬਣਾਉਂਦੇ ਜਾਣਾ ਹੈ। ਜੇਕਰ ਨੋਟਸ ਨਹੀਂ ਬਣਾਉਣੇ ਤਾਂ ਪੇਪਰ 'ਚ ਜਾਣ ਤੋਂ ਪਹਿਲਾਂ ਇੱਕ ਦੋ ਵਾਰ ਇਹਨਾਂ ਵੀਡੀਓਜ਼ ਨੂੰ ਹੀ ਰਿਵਾਈਜ਼ ਕਰ ਲਿਓ, ਠੀਕ ਹੈ, ਤਾਂ ਜੋ ਤੁਸੀਂ ਪੇਪਰ 'ਚ ਆਸਾਨੀ ਦੇ ਨਾਲ ਅਟੈਂਪਟ ਕਰ ਸਕੋ, ਜਿੰਨਾ ਮਰਜ਼ੀ ਡੂੰਘਾਈ ਦੇ ਵਿੱਚੋਂ ਪੁੱਛ ਲਿਆ ਜਾਵੇ। ਹਾਂਜੀ, ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਬਹੁਤ ਸਾਰੇ ਸਟੂਡੈਂਟਸ ਇਹ ਵੀ ਸੋਚਣਗੇ ਕਿ ਸਾਨੂੰ ਵਿਸ਼ੇਸ਼ਣ ਦੀ ਪਰਿਭਾਸ਼ਾ, ਵਿਸ਼ੇਸ਼ਣ ਦੀਆਂ ਕਿਸਮਾਂ ਸਿਲੇਬਸ ਦੇ ਵਿੱਚ ਮੈਂਸ਼ਨ ਨਹੀਂ ਗਾ। ਹਾਂਜੀ, ਸਿਲੇਬਸ ਦੇ ਵਿੱਚ ਤੁਹਾਡਾ 5th topic ਆ ਸ਼ਬਦ ਦੇ ਭੇਦ। ਸ਼ਬਦ ਦੇ ਭੇਦ ਆ ਜਿਹੜੇ ਅੱਗੇ 8 ਭੇਦ ਹੁੰਦੇ ਆ, ਜਿਹੜੇ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਠੀਕ ਹੈ, ਕਿਰਿਆ ਵਿਸ਼ੇਸ਼ਣ। ਤੇ ਕੱਲ ਅਸੀਂ ਕੀਤੀ ਸੀ ਕਿਰਿਆ, ਅੱਜ ਅਸੀਂ ਕਰਾਂਗੇ ਵਿਸ਼ੇਸ਼ਣ। ਕੱਲ ਵਾਲੀ ਵੀਡੀਓ 'ਚ ਅਸੀਂ ਕਰਾਂਗੇ ਕਿਰਿਆ ਵਿਸ਼ੇਸ਼ਣ, ਠੀਕ ਹੈ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਵਿਸ਼ੇਸ਼ਣ ਦੀ ਪਰਿਭਾਸ਼ਾ। ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਮ ਦੇ ਗੁਣ, ਔਗੁਣ ਜਾਂ ਮਿਣਤੀ ਗਿਣਤੀ ਸੰਬੰਧੀ ਦੱਸਦੇ ਆ, ਉਸ ਨੂੰ ਆਮ ਤੋਂ ਖਾਸ ਬਣਾਉਣ ਦਾ ਕਾਰਜ ਕਰਦੇ ਹਨ, ਉਹਨਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ।
ਫੋਰ ਐਗਜ਼ਾਮਪਲ, ਰਾਮ ਇੱਕ ਹੁਸ਼ਿਆਰ ਲੜਕਾ ਹੈ। ਹੁਣ ਰਾਮ ਕੀ ਹੋ ਗਿਆ? ਨਾਮ। ਠੀਕ ਹੈ, ਰਾਮ ਕੀ ਹੋ ਗਿਆ? ਨਾਮ। ਤੇ ਉਹ ਹੁਸ਼ਿਆਰ ਹੈ, ਮੈਂ ਹੁਸ਼ਿਆਰ ਬੋਲਤਾ ਨਾ, ਇਹਦਾ ਮਤਲਬ ਕੀ ਆ ਕਿ ਮੈਂ ਉਹਦੀ ਵਿਸ਼ੇਸ਼ਤਾ ਦੱਸ ਰਹੀ ਹਾਂ। ਵਿਸ਼ੇਸ਼ਣ ਦਾ ਮਤਲਬ ਹੁੰਦਾ ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਣੀ। ਜਿਵੇਂ ਮੈਂ ਬੋਲ ਦਵਾਂ ਕਿ ਉਹ ਹੁਸ਼ਿਆਰ ਲੜਕਾ ਹੈ, ਤਾਂ ਉਹ ਕੀ ਹੋ ਗਿਆ? ਪੜਨਾਮ। ਹੁਸ਼ਿਆਰ ਕੀ ਹੋ ਗਿਆ? ਉਹਦੀ ਵਿਸ਼ੇਸ਼ਤਾ। ਠੀਕ ਹੈ, ਇਸ ਗੱਲ ਨੂੰ ਤੁਸੀਂ ਧਿਆਨ 'ਚ ਰੱਖੋ। ਮਤਲਬ ਕਿ ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਣੀ, ਪਰ ਨਾਮ ਜਾਂ ਪੜਨਾਮ ਦੀ। ਠੀਕ ਹੈ, ਨਾਮ ਜਾਂ ਪੜਨਾਮ ਦੀ ਜਿਹੜੇ ਵਿਸ਼ੇਸ਼ਤਾ ਦੱਸਦੇ ਆ। ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਕਹਾਂ ਕਿ ਅੱਜ ਜਿਵੇਂ ਆਪਾਂ ਬੋਲ ਸਕਦੇ ਹਾਂ ਕਿ ਉਹ ਗੋਰਾ ਹੈ, ਤਾਂ ਇਹਦਾ ਮਤਲਬ ਮੈਂ ਪੜਨਾਮ ਦੀ ਕਿਸੇ ਦੀ ਵਿਸ਼ੇਸ਼ਤਾ ਦੱਸਤੀ ਹੈ ਕਿ ਉਹਦਾ ਰੰਗ ਗੋਰਾ ਹੈ। ਉਹ ਕਾਲਾ ਹੈ, ਕਾਲਾ ਵੀ ਇੱਕ ਵਿਸ਼ੇਸ਼ਤਾ। ਉਸ ਦੀ ਪੱਗ ਦਾ ਰੰਗ ਲਾਲ ਹੈ, ਮਤਲਬ ਮੈਂ ਪੱਗ ਦੀ ਵਿਸ਼ੇਸ਼ਤਾ ਦੱਸਤੀ ਆ ਕਿ ਲਾਲ ਹੈ, ਤਾਂ ਵਿਸ਼ੇਸ਼ਣ ਕੀ ਹੋ ਗਿਆ? ਲਾਲ। ਇਸ ਤਰ੍ਹਾਂ ਧਿਆਨ ਰੱਖੋ। ਫੋਰ ਐਗਜ਼ਾਮਪਲ, ਜਿਵੇਂ ਕੌੜਾ, ਸਿਹਤਮੰਦ, ਮਾੜਾ, ਚਿੱਟਾ, ਮੋਟਾ, ਮਿੱਠਾ, ਗਰਮ, ਹਰਾ ਆਦਿ, ਇਹ ਸਾਰੀਆਂ ਕੀ ਆ? ਵਿਸ਼ੇਸ਼ਤਾਵਾਂ ਨੇ। ਵਿਸ਼ੇਸ਼ਣ ਦੀ ਵਾਕਾਂ ਦੇ ਵਿੱਚ ਵਰਤੋਂ ਕਿਵੇਂ ਹੁੰਦੀ ਆ? ਗੋਰਾ ਮੁੰਡਾ ਬਹੁਤ ਚੰਗਾ ਹੈ, ਜਿਵੇਂ ਮੈਂ ਪਹਿਲਾਂ ਵੀ ਵਾਕ ਬੋਲਿਆ, ਉਹ ਵੀ ਇਹਦੇ ਵਿੱਚ ਆ ਜਾਂਦੇ ਆ। ਮਿੱਠਾ ਸੰਤਰਾ ਵਧੀਆ ਹੁੰਦਾ ਹੈ। ਠੀਕ ਹੈ, ਮਿੱਠਾ, ਮਿੱਠਾ ਕੀ ਆ? ਵਿਸ਼ੇਸ਼ਤਾ ਵਾ। ਗੋਰਾ ਕੀ ਆ? ਵਿਸ਼ੇਸ਼ਤਾ ਵਾ। ਠੀਕ ਹੈ, ਅੱਗੇ ਵਿਸ਼ੇਸ਼ਣ ਦੀਆਂ ਕਿਸਮਾਂ। ਵਿਸ਼ੇਸ਼ਣ ਦੀਆਂ ਕਿਸਮਾਂ, ਹਾਂਜੀ, ਵਿਸ਼ੇਸ਼ਣ ਦੀਆਂ ਕਿਸਮਾਂ ਦੇਖੋ ਤੁਸੀਂ। ਵਿਸ਼ੇਸ਼ਣ ਪੰਜ ਕਿਸਮਾਂ ਦੇ ਹੁੰਦੇ ਹਨ। ਕਿਹੜੇ ਕਿਹੜੇ? ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਸੰਖਿਆਵਾਚਕ ਨੂੰ ਅਸੀਂ ਗਿਣਤੀਵਾਚਕ ਵਿਸ਼ੇਸ਼ਣ ਵੀ ਬੋਲ ਦਿੰਨੇ ਆ। ਪਰਿਮਾਣਵਾਚਕ ਵਿਸ਼ੇਸ਼ਣ, ਜਿਸ ਨੂੰ ਅਸੀਂ ਮਿਣਤੀਵਾਚਕ ਵਿਸ਼ੇਸ਼ਣ ਬੋਲਦੇ ਹਾਂ। ਨਿਸ਼ਚੈਵਾਚਕ ਵਿਸ਼ੇਸ਼ਣ, ਪੜਨਾਮੀ ਵਿਸ਼ੇਸ਼ਣ। ਹੁਣ ਅੱਗੇ ਅਸੀਂ ਇਹਨਾਂ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਜੀ ਗੁਣਵਾਚਕ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ ਕਿਹੜੇ ਹੁੰਦੇ ਆ? ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੇ ਗੁਣ, ਔਗੁਣ, ਆਕਾਰ, ਰੰਗ, ਸਥਾਨ ਆਦਿ ਨੂੰ ਪ੍ਰਗਟ ਕਰਕੇ ਉਸ ਨੂੰ ਆਮ ਤੋਂ ਖਾਸ ਬਣਾਉਂਦੇ ਹਨ, ਉਹਨਾਂ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਵਾ। ਠੀਕ ਹੈ, ਜਿਹੜੇ ਵਿਸ਼ੇਸ਼ਣ ਆਪਣੇ ਗੁਣ, ਔਗੁਣ, ਆਕਾਰ, ਰੰਗ, ਸਥਾਨ ਆਦਿ ਨੂੰ ਪ੍ਰਗਟ ਕਰਕੇ ਆਮ ਤੋਂ ਖਾਸ ਬਣਾ ਦਿੰਦੇ ਆ, ਉਸ ਨੂੰ ਅਸੀਂ ਗੁਣਵਾਚਕ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਮਿੱਠਾ, ਗਰਮ, ਠੰਡਾ, ਸਖਤ, ਹਰਾ, ਹੌਲੀ, ਤੇਜ਼, ਮਾੜਾ, ਨਿੱਡਰ, ਦਿਆਲੂ, ਡਰਪੋਕ ਆਦਿ। ਇਹ ਕੀ ਨੇ? ਗੁਣ, ਕਿਸੇ ਦੇ ਗੁਣ ਦੱਸਣੇ। ਨਾਮ ਤੋਂ ਹੀ ਕਲੀਅਰ ਹੋ ਰਿਹਾ ਨਾ। ਤਾਂ ਗੁਣਵਾਚਕ ਵਿਸ਼ੇਸ਼ਣ ਦੀ ਵਾਕਾਂ ਦੇ ਵਿੱਚ ਵਰਤੋਂ ਕਰਨ ਦੇ ਲਈ ਦੇਖੋ ਵਾਕ ਦੇ ਵਿੱਚ ਕਿਵੇਂ ਵਰਤੋਂ ਕੀਤੀ ਗਈ ਆ। ਸ਼ਿਵਾਜੀ ਮਰਹੱਟਾ ਬਹੁਤ ਬਹਾਦਰ ਹੈ, ਖੱਟੀ ਚਟਨੀ ਹੀ ਚੰਗੀ ਲੱਗਦੀ ਹੈ। ਤਾਂ ਬਹਾਦਰ ਤੇ ਖੱਟੀ, ਇਹ ਕੀ ਹੋ ਗਏ ਇਹਦੇ ਵਿੱਚ? ਗੁਣਵਾਚਕ ਵਿਸ਼ੇਸ਼ਣ ਹੋ ਗਏ, ਮਤਲਬ ਅਸੀਂ ਕਿਸੇ ਦੇ ਗੁਣ ਦੱਸਤੇ।
ਹਾਂਜੀ, ਤੁਲਨਾ ਦੇ ਦ੍ਰਿਸ਼ਟੀਕੋਣ ਤੋਂ ਗੁਣਵਾਚਕ ਵਿਸ਼ੇਸ਼ਣ ਦੀਆਂ ਅੱਗੇ ਤਿੰਨ ਅਵਸਥਾਵਾਂ ਹੁੰਦੀਆਂ ਨੇ। ਇੱਕ ਹੁੰਦੀ ਆ ਸਧਾਰਨ ਅਵਸਥਾ, ਦੂਜੀ ਅਧਿਕਤਰ ਅਵਸਥਾ, ਤੀਜੀ ਅਧਿਕਤਮ ਅਵਸਥਾ। ਸਧਾਰਨ ਅਵਸਥਾ ਦੇ ਵਿੱਚ ਜਦ ਕਿਸੇ ਦੀ ਵਿਸ਼ੇਸ਼ਤਾ ਵਾ ਜਿਹੜੀ ਠੀਕ ਠੀਕ, ਯਾਨੀ ਕਿ ਕਿਸੇ ਦੀ ਤਾਰੀਫ ਠੀਕ ਠੀਕ ਕੀਤੀ ਜਾਵੇ। ਅਧਿਕਤਰ 'ਚ ਜਦੋਂ ਥੋੜੀ ਵੱਧ ਤਾਰੀਫ ਕਰ ਦਿੱਤੀ ਜਾਵੇ। ਅਧਿਕਤਮ 'ਚ ਜਦੋਂ ਉਸ ਤੋਂ ਵੀ ਜ਼ਿਆਦਾ, ਜ਼ਿਆਦਾ ਤੋਂ ਜ਼ਿਆਦਾ, ਜਿਵੇਂ ਹੁਸ਼ਿਆਰ, ਬਹੁਤ ਹੀ ਜ਼ਿਆਦਾ ਹੁਸ਼ਿਆਰ ਵਿਦਿਆਰਥੀ ਹੈ, ਠੀਕ ਹੈ, ਰਾਮ ਜਾਂ ਹਰਮਨ ਬਹੁਤ ਹੀ ਜ਼ਿਆਦਾ ਹੁਸ਼ਿਆਰ ਵਿਦਿਆਰਥੀ ਹੈ, ਤਾਂ ਇੱਥੇ ਕੀ ਹੋ ਗਿਆ? ਅਧਿਕਤਮ ਅਵਸਥਾ ਆ ਗਈ। ਜਦੋਂ ਮੈਂ ਬੋਲਾਂ ਕਿ ਤੁਲਨਾ ਦੇ ਦ੍ਰਿਸ਼ਟੀਕੋਣ ਤੋਂ ਗੁਣਵਾਚਕ ਵਿਸ਼ੇਸ਼ਣ ਦੀ ਕਿਸਮ ਆ ਜਿਹੜੀ ਅਧਿਕਤਰ, ਰਾਮ ਬਹੁਤ ਹੁਸ਼ਿਆਰ ਹੈ, ਤਾਂ ਬਹੁਤ ਦਾ ਮਤਲਬ ਕੀ ਹੋ ਗਿਆ? ਅਧਿਕਤਰ ਆ ਗਈ। ਜਦੋਂ ਰਾਮ ਹੁਸ਼ਿਆਰ ਹੈ ਤਾਂ ਉਹ ਸਧਾਰਨ ਅਵਸਥਾ ਹੋ ਗਈ। ਅਗਲਾ ਪ੍ਰਸ਼ਨ ਆ ਜੀ, ਪ੍ਰਸ਼ਨ ਨਹੀਂ, ਅਗਲੀ ਟਾਈਪ ਆ ਸੰਖਿਆਵਾਚਕ ਵਿਸ਼ੇਸ਼ਣ, ਠੀਕ ਹੈ। ਅਗਲੀ ਟਾਈਪ ਆ ਸੈਕਿੰਡ, ਸੰਖਿਆਵਾਚਕ ਵਿਸ਼ੇਸ਼ਣ। ਨਾਮ ਤੋਂ ਹੀ ਕਲੀਅਰ ਆ, ਸੰਖਿਆ। ਸੰਖਿਆ ਕਿਹੜੀ ਹੁੰਦੀ ਆ? ਮੈਥਮੈਟੀਕਲ ਫਾਰਮ 'ਚ ਨੰਬਰ ਹੁੰਦੇ ਨਾ, 1 2 3, 1 2 3 4, ਬਸ ਸੰਖਿਆ। ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਗਿਣਤੀ ਜਾਂ ਦਰਜੇ ਨੂੰ ਦੱਸਣ, ਉਹਨਾਂ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ। ਜਿਵੇਂ ਪਹਿਲਾ ਦੀ ਵਿਸ਼ੇਸ਼ਣ ਦੀ ਵਰਤੋਂ, ਪਹਿਲਾ, ਠੀਕ ਹੈ, ਆਪਾਂ ਬੋਲੀਏ ਕਿ ਰਾਮ ਪਹਿਲੇ ਨੰਬਰ ਤੇ ਆਇਆ, ਤਾਂ ਪਹਿਲਾ ਕੀ ਹੋ ਗਿਆ? ਸੰਖਿਆਵਾਚਕ ਵਿਸ਼ੇਸ਼ਣ। ਜਿਵੇਂ ਮੈਂ ਤੁਹਾਨੂੰ ਬੋਲਾਂ ਰਾਮ ਪਹਿਲੇ ਨੰਬਰ ਤੇ ਆਇਆ, ਪਹਿਲਾ ਕਿਹੜਾ ਵਿਸ਼ੇਸ਼ਣ ਹੈ? ਸੰਖਿਆਵਾਚਕ ਵਿਸ਼ੇਸ਼ਣ ਹੈ। ਫਿਰ ਪੰਜਵਾਂ, ਛੇਵਾਂ, 50, ਦੁੱਗਣਾ, ਅੱਧਾ, ਪੌਣਾ, ਥੋੜਾ। ਜਦੋਂ ਸੰਖਿਆ ਦੀ ਗੱਲ ਹੋ ਗਈ ਨਾ, ਅੱਧਾ, ਪੌਣਾ, ਥੋੜਾ ਵੀ ਸੰਖਿਆ 'ਚ ਹੀ ਆ ਜਾਂਦਾ ਇੱਕ ਤਰ੍ਹਾਂ ਨਾਲ, ਤਾਂ ਇਹਨੂੰ ਅਸੀਂ ਬੋਲ ਦਿੰਦੇ ਹਾਂ ਸੰਖਿਆਵਾਚਕ ਵਿਸ਼ੇਸ਼ਣ। ਫੋਰ ਐਗਜ਼ਾਮਪਲ, ਮੇਰੇ ਮਾਤਾ ਜੀ ਦੀ ਉਮਰ 70 ਸਾਲ ਹੈ। ਸਰਵਣ ਕੋਲ 2 ਕਾਰਾਂ ਹਨ। ਮੇਰੇ ਕੋਲ 5 ਪੁਸਤਕਾਂ ਹਨ। ਮੋਹਨ ਆਪਣੀ ਜਮਾਤ ਵਿੱਚ 5ਵੇਂ ਨੰਬਰ ਤੇ ਹੈ। 5 ਤੇ 5 ਲੜਕੇ ਪਾਸ ਹੋਏ। ਮੈਂ ਅੱਧਾ ਕਿਲੋ ਦੁੱਧ ਪੀਤਾ। ਬੈਂਚਾਂ ਵਿੱਚ ਦੋ ਦੋ ਕਰਕੇ ਬੈਠ ਜਾਓ। ਬਹੁਤ ਲੜਕੇ ਪੜ੍ਹਨ ਲੱਗ ਪਏ। ਇਹਨਾਂ ਵਾਕਾਂ ਵਿੱਚ ਜਿਹੜੇ ਮੋਟੇ ਸ਼ਬਦ ਆ ਉਹ ਕੀ ਨੇ? ਸੰਖਿਆਵਾਚਕ ਵਿਸ਼ੇਸ਼ਣ ਨੇ। ਅੱਗੇ ਆ ਜੀ ਥਰਡ ਟਾਈਪ, ਪਰਿਮਾਣਵਾਚਕ ਵਿਸ਼ੇਸ਼ਣ। ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਮਿਣਤੀ, ਤੋਲ ਜਾਂ ਮਾਪ ਦੱਸਣ। ਹੁਣ ਇੱਥੇ ਧਿਆਨ ਦਿਓ, ਸੰਖਿਆਵਾਚਕ ਤੇ ਪਰਿਮਾਣਵਾਚਕ 'ਚ ਕੀ ਫਰਕ ਹੈ, ਇੱਥੇ ਤੁਸੀਂ ਪਜ਼ਲ ਨਹੀਂ ਹੋਣਾ। ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਮਿਣਤੀ, ਤੋਲ ਜਾਂ ਮਾਪ ਬਾਰੇ ਦੱਸਣ, ਉਹਨਾਂ ਨੂੰ ਪਰਿਮਾਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਮਿਣਤੀ ਤੋਲ, ਮਿਣਤੀ ਤੋਲ ਦਾ ਮਤਲਬ ਹੁੰਦਾ ਵਾ ਮਿਣਤੀ। ਮਿਣਤੀ ਦੇਖੋ, ਜਿਹਦੇ ਵਿੱਚ ਸਾਨੂੰ ਸਿਰਫ ਅੰਦਾਜ਼ਾ ਹੋਵੇ, ਠੀਕ ਹੈ, ਅੰਦਾਜ਼ਾ, ਮਿਣਤੀ, ਮਿਣਤੀ ਤੋਲ, ਕਿਸੇ ਚੀਜ਼ ਦੀ ਮਿਣਤੀ। ਜਦੋਂ ਮਿਣਤੀ ਕੀਤੀ ਜਾਂਦੀ ਹੈ, ਮਿਣਤੀ ਕਾਹਦੇ 'ਚ ਕਰਦੇ ਆ? ਮੀਟਰਾਂ 'ਚ ਕਰਦੇ, ਸੈਂਟੀਮੀਟਰਾਂ 'ਚ ਕਰਦੇ ਆ ਨਾ, ਇੱਦਾਂ। ਜਿਵੇਂ ਆਪਾਂ ਬੋਲੀਏ ਕਿ ਆਹ ਕਮਰਾ ਵਾ ਜਿਹੜਾ 3 ਫੁੱਟ ਚੌੜਾ ਵਾ, 3 ਫੁੱਟ ਆਪਾਂ ਕਹਿ ਸਕਦੇ ਹਾਂ, 10 ਫੁੱਟ ਉੱਚਾ ਵਾ, ਠੀਕ ਹੈ, ਇੱਦਾਂ।
ਤਾਂ ਦੇਖੋ ਹੁਣ ਇਹਦੇ ਵਿੱਚ ਜਿਵੇਂ 3 ਮੀਟਰ, ਬਹੁਤ ਸਾਰੇ, 2 ਕਿਲੋ, ਥੋੜਾ ਜਿਹਾ, ਠੀਕ ਹੈ, ਇਹ ਕੀ ਹੋ ਗਈ? ਮਿਣਤੀ ਹੋ ਗਈ। ਵਾਕਾਂ ਵਿੱਚ ਪਰਿਮਾਣਵਾਚਕ ਵਿਸ਼ੇਸ਼ਣ ਦੀ ਵਰਤੋਂ। ਮੈਨੂੰ 10 ਲੀਟਰ ਤੇਲ ਚਾਹੀਦਾ ਹੈ। ਹਰਭਜਨ ਨੇ ਬਹੁਤ ਸਾਰਾ ਧਨ ਉਜਾੜਿਆ। ਜਿਹੜੇ ਮੋਟੇ ਸ਼ਬਦ ਆ, 10 ਲੀਟਰ, ਬਹੁਤ ਸਾਰਾ, ਇਹ ਪਰਿਮਾਣਵਾਚਕ ਵਿਸ਼ੇਸ਼ਣ ਨੇ। ਅੱਗੇ ਆ ਜੀ ਨਿਸ਼ਚੈਵਾਚਕ ਵਿਸ਼ੇਸ਼ਣ। ਨਿਸ਼ਚੈਵਾਚਕ ਵਿਸ਼ੇਸ਼ਣ ਕਿਹੜੇ ਹੁੰਦੇ ਆ? ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ਾਂ ਨੂੰ ਇਸ਼ਾਰੇ ਰਾਹੀਂ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ। ਨਿਸ਼ਚੈ ਦੇ ਵਿੱਚ ਕੀ ਆ ਜਾਂਦਾ? ਇਸ਼ਾਰਾ ਆ ਜਾਂਦਾ। ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ਾਂ ਨੂੰ ਇਸ਼ਾਰੇ ਦੇ ਨਾਲ ਆਮ ਤੋਂ ਖਾਸ ਬਣਾ ਦੇਣ ਨਾ, ਉਹਨਾਂ ਨੂੰ ਨਿਸ਼ਚੈਵਾਚਕ ਕਿਹਾ ਜਾਂਦਾ। ਜਿਵੇਂ ਇਹ, ਉਹ, ਆ, ਇਨ, ਉਹਨਾਂ, ਉਸ ਆਦਿ। ਵਾਕਾਂ ਦੇ ਵਿੱਚ ਇਹਨਾਂ ਦੀ ਜਦੋਂ ਅਸੀਂ ਵਰਤੋਂ ਕਰਦੇ ਹਾਂ ਤਾਂ ਇਹ ਮੇਰਾ ਘਰ ਹੈ, ਉਹ ਹਰਕੀਰਤ ਦੀ ਦੁਕਾਨ ਹੈ। ਇਹ ਤੇ ਉਹ ਕੀ ਹੋ ਗਿਆ? ਨਿਸ਼ਚੈਵਾਚਕ ਵਿਸ਼ੇਸ਼ਣ ਹੋ ਗਿਆ। ਠੀਕ ਹੈ ਜੀ। ਨਿਸ਼ਚੈਵਾਚਕ ਵਿਸ਼ੇਸ਼ਣ ਦੀਆਂ ਵੀ ਦੋ ਕਿਸਮਾਂ ਹੁੰਦੀਆਂ ਵਾ। ਇੱਕ ਹੁੰਦਾ ਨਿਕਟਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ, ਦੂਸਰਾ ਹੁੰਦਾ ਦੂਰਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ। ਨਿਕਟਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ ਕਿਹੜਾ ਹੁੰਦਾ? ਜਦੋਂ ਕਿਸੇ ਨੇੜੇ ਦੀ ਵਸਤੂ ਵੱਲ ਇਸ਼ਾਰਾ ਕਰਕੇ ਉਸ ਦੀ ਵਿਸ਼ੇਸ਼ਤਾ ਦੱਸੀ ਜਾਂਦੀ ਹੈ। ਕਿਸੇ ਨੇੜੇ ਦੀ ਵਸਤੂ ਵੱਲ ਜਦੋਂ ਮੈਂ ਇਸ਼ਾਰਾ ਕਰਕੇ ਉਸ ਦੀ ਵਿਸ਼ੇਸ਼ਤਾ ਦੱਸੂੰਗੀ ਨਾ ਕਿ ਇਹ ਕਿਤਾਬ ਮੇਰੀ ਆ, ਇਹ ਮੇਰਾ ਪੈਨ ਮੈਨੂੰ ਦੇ ਦਿਓ, ਠੀਕ ਹੈ, ਤਾਂ ਉੱਥੇ ਕੀ ਹੋ ਜਾਂਦਾ ਵਾ? ਉੱਥੇ ਨਿਕਟਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ ਪੁੱਛਿਆ ਜਾਂਦਾ, ਜਿਵੇਂ ਇਹ, ਇਸ ਆਦਿ। ਫੋਰ ਐਗਜ਼ਾਮਪਲ, ਇਹ ਮੇਰੀ ਕਿਤਾਬ ਹੈ, ਇਸ ਕਾਰ ਦੀ ਕੀਮਤ 6 ਲੱਖ ਰੁਪਏ ਹੈ। ਹਾਂਜੀ, ਅੱਗੇ ਆ ਦੂਰਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ। ਦੂਰ ਦੀ ਵਸਤੂ ਵੱਲ ਜਦੋਂ ਇਸ਼ਾਰਾ ਕਰਕੇ ਅਸੀਂ ਉਸ ਦੀ ਵਿਸ਼ੇਸ਼ਤਾ ਦੱਸੀਏ ਤਾਂ ਉਸ ਨੂੰ ਦੂਰਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ ਬੋਲਿਆ ਜਾਂਦਾ। ਜਿਵੇਂ ਉਹ ਬਲਜੀਤ ਦਾ ਮੋਟਰਸਾਈਕਲ ਹੈ, ਉਹ, ਇਹ, ਠੀਕ ਹੈ, ਤਾਂ ਇਹ ਕੀ ਆ? ਸੰਗੀਤਾ ਦੀ ਕਾਰ ਹੈ। ਉਹ, ਠੀਕ ਹੈ, ਉਹ ਬੋਲਣਾ। ਅੱਗੇ ਆ ਗਿਆ ਜੀ ਪੜਨਾਮੀ ਵਿਸ਼ੇਸ਼ਣ, ਜਿਹੜੀ ਕਿ ਲਾਸਟ ਟਾਈਪ ਆ ਵਿਸ਼ੇਸ਼ਣ ਦੀ। ਜਿਹੜੇ ਵਿਸ਼ੇਸ਼ਣ ਪੜਨਾਮ ਹੁੰਦਿਆਂ ਹੋਇਆਂ ਵੀ ਨਾਲ ਆ ਕੇ ਵਿਸ਼ੇਸ਼ਣ ਦਾ ਕਾਰਜ ਕਰਨ, ਜਿਹੜੇ ਪੜਨਾਮ ਹੁੰਦਿਆਂ ਹੋਇਆਂ ਵੀ ਵਿਸ਼ੇਸ਼ਣ ਦਾ ਕੰਮ ਕਰਨ, ਉਹਨਾਂ ਨੂੰ ਅਸੀਂ ਪੜਨਾਮੀ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਕਿਹੜਾ ਅਫਸਰ, ਮੇਰੀ ਕੁੜੀ, ਉਹ ਸਾਈਕਲ, ਤੁਹਾਡਾ ਘਰ, ਸਾਡੀ ਮਸ਼ੀਨ। ਵਾਕਾਂ ਵਿੱਚ ਵਿਸ਼ੇਸ਼ਣ ਦੀ ਵਰਤੋਂ ਦੇਖੀਏ ਤਾਂ ਵਾਕਾਂ ਦੇ ਵਿੱਚ ਵਿਸ਼ੇਸ਼ਣ ਹੈਗੇ ਆ, ਤੁਹਾਡਾ ਬਹੁਤ ਹੀ ਖੁੱਲਾ ਡੁੱਲਾ ਘਰ ਹੈ, ਤੁਹਾਡਾ ਬਹੁਤ ਹੀ ਘਰ ਤੁਹਾਡਾ ਬਹੁਤ ਹੀ ਖੁੱਲਾ ਡੁੱਲਾ ਹੈ, ਠੀਕ ਹੈ। ਸਾਡੀ ਕਾਰ ਅਕਸਰ ਖਰਾਬ ਹੀ ਰਹਿੰਦੀ ਹੈ। ਇਹ ਹੁਣ ਇੱਥੇ ਕੀ ਆ? ਪੜਨਾਮ ਵੀ ਆ ਤੇ ਕੀ ਨੇ? ਵਿਸ਼ੇਸ਼ਣ ਵੀ ਆ। ਅਗਲਾ ਵਾ ਜੀ ਪੜਨਾਮੀ ਵਿਸ਼ੇਸ਼ਣ ਅੱਗੇ ਦੋ ਤਰ੍ਹਾਂ ਦੇ ਹੁੰਦੇ। ਪੜਨਾਮੀ ਵਿਸ਼ੇਸ਼ਣ ਦੋ ਕਿਸਮਾਂ ਦੇ ਹੁੰਦੇ ਹਨ, ਇੱਕ ਮੂਲ ਰੂਪ ਪੜਨਾਮੀ ਵਿਸ਼ੇਸ਼ਣ, ਦੂਜਾ ਉਤਪੰਨ ਰੂਪ ਪੜਨਾਮੀ ਵਿਸ਼ੇਸ਼ਣ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਆ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।